ਦੋਹਰਾ। ਪੂਰਨ ਬਰੈਮੰਡ ਸਾਜ ਕੇ ਆਦਿ ਪੁਰਖ ਪ੍ਰਭੂ ਸ਼ਕਤੀਵਾਨ, ਫਿਰ ਕਣ ਕਣ ਵਿੱਚ ਅਲੋਪ ਹੋ ਗਿਆ ਵਾਲਮੀਕ ਮਾਲਕ ਭਗਵਾਨ। ਸੱਚੇ ਪਾਤਸ਼ਾਹ ਜੀ ਫਰਮਾਉਂਦੇ ਹਨ, ਪੂਰਨ ਬ੍ਰਹਮੰਡ ਸਾਜ ਕੇ, ਸਾਰਾ ਬ੍ਰਹਮੰਡ ਸਾਜ ਕੇ ਆਦਿ ਪੁਰਖ ਪ੍ਰਭੂ ਸ਼ਕਤੀਵਾਨ। ਆਦਿ ਪੁਰਖ ਕੌਣ? ਦੁਨੀਆ ਨੂੰ ਬਣਾਉਣ ਵਾਲਾ ਪਹਿਲਾ ਪੁਰਖ। ਫਿਰ ਕਣ ਕਣ ਵਿੱਚ ਅਲੋਪ ਹੋ ਗਿਆ ਵਾਲਮੀਕ ਮਾਲਕ ਭਗਵਾਨ। ਸੱਚੇ ਪਾਤਸ਼ਾਹ ਜੀ 871 ਪੰਨੇ ਵਿੱਚ ਫਰਮਾਉਂਦੇ ਆ, ਫਿਰ ਮਹਾਰਾਜ ਜੀ ਸਾਰੀ ਦੁਨੀਆ ਸਾਜ ਕੇ ਫਿਰ ਕਣ ਕਣ ਦੇ ਵਿੱਚ ਅਲੋਪ ਹੋ ਗਿਆ। ਹਰੇਕ ਵਸਤੂ ਵਿੱਚ, ਹਰੇਕ ਜੀ ਦੇ ਵਿੱਚ ਮਹਾਰਾਜ ਜੀ ਅਲੋਪ ਹੋ ਗਿਆ, ਲੋਕ ਗਿਆ। ਮਹਾਰਾਜ ਜੀ ਫਰਮਾਉਂਦੇ ਆ, ਸੰਸਾਰ ਸਾਜ ਕੇ ਆਦਿ ਪੁਰਖ ਨੇ ਫਿਰ ਸਾਜੇ ਵੱਖਰੇ ਕੁਲ ਪਰਵਾਰ। ਪਰਵਾਰਾਂ ਚੋਂ ਫਿਰ ਸਾਕ ਸੰਬੰਧੀ, ਸਾਕਾਂ ਚੋਂ ਫਿਰ ਭਰਤਾ ਨਾਰ। ਸੱਚੇ ਪਾਤਸ਼ਾਹ ਜੀ ਫਿਰ ਸਾਰਾ ਸੰਸਾਰ ਸਾਜ ਕੇ ਫਿਰ ਸਾਜੇ ਵੱਖਰੇ ਵੱਖਰੇ ਕੁਲ ਪਰਿਵਾਰ। ਮਹਾਰਾਜ ਨੇ ਸਾਰਿਆਂ ਦੀਆਂ ਵੱਖਰੀਆਂ ਵੱਖਰੀਆਂ ਮੂਰਤੀਆਂ ਬਣਾਤੀਆਂ, ਵੱਖਰੀ ਵੱਖਰੀ ਆਵਾਜ਼। ਸਾਰੇ ਮਹਾਰਾਜ ਕਹਿੰਦੇ ਸੰਸਾਰ ਸਾਜ ਕੇ ਆਦਿ ਪੁਰਖ ਨੇ ਫਿਰ ਸਾਜੇ ਵੱਖਰੇ ਕੁਲ ਪਰਿਵਾਰ। ਪਰਿਵਾਰਾਂ ਚੋਂ ਫਿਰ ਸਾਕ ਸੰਬੰਧੀ, ਸਾਕਾਂ ਚੋਂ ਫਿਰ ਭਰਤਾ ਨਾਰ। ਭਰਤਾ ਨਾਰ ਚੋਂ ਧੀਆਂ ਪੁੱਤਰ, ਜ਼ਿੰਦਗੀ ਦਾ ਭਰਪੂਰ ਸ਼ਿੰਗਾਰ। ਆਦਿ ਪੁਰਖ ਫੁੱਲ ਕਲੀਆਂ ਬਖਸ਼ੇ, ਵਿਹੜਿਆਂ 'ਚ ਖਿੜ ਗਈ ਗੁਲਜ਼ਾਰ। ਵਾਲਮੀਕ ਭਗਵਾਨ ਦੀ ਮੂਰਤ ਜੜੀ ਜਿਨ੍ਹਾਂ ਨੇ ਹਿਰਦਿਆਂ ਉੱਤੇ, ਉਹਨਾਂ ਤੇ ਭਗਵਾਨ ਦੀ ਰਹਿਮਤ ਸਰਦੀਆਂ ਗਰਮੀਆਂ ਹਰ ਇੱਕ ਰੁੱਤੇ। ਸੱਚੇ ਪਾਤਸ਼ਾਹ ਜੀ ਫਰਮਾਉਂਦੇ ਆ ਵੀ ਜਿਨ੍ਹਾਂ ਨੇ ਭਗਵਾਨ ਵਾਲਮੀਕ ਮਹਾਰਾਜ ਦੀ ਮੂਰਤ ਜੜ ਲਈ ਹਿਰਦੇ ਦੇ ਵਿੱਚ, ਉਹਨਾਂ ਤੇ ਭਗਵਾਨ ਦੀ ਰਹਿਮਤ ਸਰਦੀਆਂ ਗਰਮੀਆਂ ਹਰ ਇੱਕ ਰੁੱਤੇ। ਮਹਾਰਾਜ ਕਹਿੰਦੇ ਹਰੇਕ ਸਮੇਂ ਉਹਨਾਂ ਦੀ ਮਿਹਰ ਰਹਿੰਦੀ ਆ, ਜਿਨ੍ਹਾਂ ਨੇ ਭਗਵਾਨ ਦੀ ਇੱਕ ਦੀ ਮੂਰਤ ਆਪਣੇ ਹਿਰਦੇ ਵਿੱਚ ਜੜ ਲਈ। ਤੇ ਜਿਨ੍ਹਾਂ ਨੇ ਪਿਆਰੀ ਸਾਧ ਸੰਗਤ ਜੀ ਕਦੀ ਕਿਸੇ ਨੂੰ ਕਰ ਲਿਆ, ਕਦੀ ਕਿਸੇ ਨੂੰ, ਮਹਾਰਾਜ ਸੱਚੇ ਪਾਤਸ਼ਾਹ ਜੀ ਫਰਮਾਉਂਦੇ ਫਿਰ ਪਤਾ ਨਹੀਂ ਕਿੰਨੇ ਹੀ ਰੱਬ ਬਣ ਜਾਂਦੇ ਆ। ਤੇ ਪਰਮਾਤਮਾ ਜਿਨ੍ਹਾਂ ਨੇ ਪਰਮਾਤਮਾ ਦੀ ਮੂਰਤ ਜੜ ਲਈ ਹਿਰਦੇ ਉੱਤੇ, ਜਿਨ ਲਾਗਾ ਹਰ ਏਕੇ ਨਾਏ ਤਿਸ ਕੀ ਆਸ ਨਾ ਬਿਰਥੀ ਜਾਏ। ਵੀ ਜਿਹਨੇ ਇੱਕ ਨੂੰ ਮੰਨ ਲਿਆ ਵੀ ਤੂੰ ਹੀ ਆ, ਹੋਰ ਕੋਈ ਨਹੀਂ ਮੇਰਾ ਸੱਚੇ ਪਾਤਸ਼ਾਹ। ਪਰ ਜਿਹਨੇ ਪਤਾ ਨਹੀਂ ਕਿੰਨੇ ਹੀ ਰੱਬ ਬਣਾ ਲੈ, ਕਿੰਨੇ ਮਿੱਤਰ ਬਣਾ ਲੈ, ਸੱਚੇ ਪਾਤਸ਼ਾਹ ਜੀ ਫਰਮਾਉਂਦੇ ਆ, ਉਹ ਫਿਰ ਭਟਕਦਾ ਹੀ ਰਹਿੰਦਾ। ਮਹਾਰਾਜ ਜੀ ਕਹਿੰਦੇ ਵਾਲਮੀਕ ਭਗਵਾਨ ਦੀ ਮੂਰਤ ਜੜੀ ਜਿਨ੍ਹਾਂ ਨੇ ਹਿਰਦਿਆਂ ਉੱਤੇ, ਉਹਨਾਂ ਤੇ ਭਗਵਾਨ ਦੀ ਰਹਿਮਤ ਸਰਦੀਆਂ ਗਰਮੀਆਂ ਹਰ ਇੱਕ ਰੁੱਤੇ। ਧੀਆਂ ਪੁੱਤਰ ਆਦਿ ਪੁਰਖ ਦੀਆਂ ਦੋਵੇਂ ਉੱਤਮ ਦਾਤਾਂ ਨੇ, ਦੁਨੀਆਦਾਰ ਗਰੇਤੀਆਂ ਖਾਤਰ ਇਹ ਅਨਮੋਲ ਸਗਾਤਾਂ ਨੇ। ਅੱਜ ਦੀਆਂ ਧੀਆਂ ਮਾਵਾਂ ਬਣਨਾ ਆਖੇ ਬਚਨ ਦਨਾਵਾਂ ਨੇ, ਸਿੱਪੀ ਵਾਂਗਰ ਪੇਟ ਚੀਰ ਕੇ ਪੁੱਤਰ ਜੰਮਦੀਆਂ ਮਾਵਾਂ ਨੇ। ਮਾਵਾਂ ਦੇ ਇੱਕ ਸਿਰ ਸਦਕਾ ਹੀ ਕੱਲਰ ਦਿਲ ਗੁਲਜ਼ਾਰ ਬਣੇ, ਮਾਵਾਂ ਦੀ ਕੁੱਖ ਅੰਦਰ ਪਲ ਕੇ ਰਿਸ਼ੀ ਗੁਰੂ ਅਵਤਾਰ ਬਣੇ। ਪਨਾ ਪਤਾ ਨਹੀਂ ਇਹਨਾਂ ਧੀਆਂ ਵਿੱਚੋਂ ਕਿਸ ਨੇ ਮਰੀਅਮ ਬਣਨਾ ਹੈ, ਕਿਸ ਦੇਵੀ ਨੇ ਜੁਗ ਪਲਟਾਊ ਮਰਦ ਅਗਮੜਾ ਜਨਣਾ ਹੈ। ਜਿਸ ਘਰ ਧੀ ਜਾਂ ਪੁੱਤਰ ਜਨਮੇ, ਮਾਪੇ ਕਰਨ ਪਿਆਰ ਦੋਵਾਂ ਨੂੰ, ਦੇਣ ਤਪੱਸਿਆ ਕਰਕੇ ਮਾਪੇ ਵਿਦਿਆ ਦਾ ਕਿਰਦਾਰ ਦੋਵਾਂ ਨੂੰ। ਮਾਪੇ ਰੱਬ ਦਾ ਕਰ ਸ਼ੁਕਰਾਨਾ, ਬੱਚਿਆਂ ਲਈ ਅਰਦਾਸ ਕਰਨ। ਗੁਰੂ ਵਾਲਮੀਕ ਜੀ ਬੱਚਿਆਂ ਦੇ ਦਿਲ ਬੁੱਧੀ ਦਾ ਪ੍ਰਕਾਸ਼ ਕਰਨ। ਪੁੱਤਰ ਹੋਵੇ ਤੇ ਲਵ ਕੁਸ਼ ਵਰਗਾ, ਧਰਮੀ ਤੇ ਬਲਵਾਨ ਹੋਵੇ, ਦੇਸ਼ ਕੌਮ ਦੀ ਰੱਖਿਆ ਲਈ ਜੋ ਤਨੋਂ ਮਨੋਂ ਕੁਰਬਾਨ ਹੋਵੇ। ਧੰਨ ਗੁਰੂ ਗਿਆਨਨਾਥ ਮਹਾਰਾਜ ਜੀ ਫਰਮਾਉਂਦੇ ਆ, ਪੁੱਤਰ ਹੋਵੇ ਤੇ ਲਵ ਕੁਸ਼ ਵਰਗਾ ਹੋਵੇ, ਧਰਮੀ ਤੇ ਬਲਵਾਨ ਹੋਵੇ, ਤਕੜਾ ਹੋਵੇ, ਦੇਸ਼ ਕੌਮ ਦੀ ਰੱਖਿਆ ਲਈ ਜੋ ਤਨੋਂ ਮਨੋਂ ਕੁਰਬਾਨ ਹੋਵੇ, ਜਾਂ ਫਿਰ ਭਗਤ ਤਪਸਵੀ ਹੋਵੇ ਜੋ ਜੀਵਨ ਦਾ ਬਲੀਦਾਨ ਕਰੇ, ਜਗਤ ਭਲੇ ਲਈ ਲਾਏ ਸਮਾਧੀ ਦੁਨੀਆ ਦੀ ਕਲਿਆਣ ਕਰੇ। ਧੀ ਰੱਬ ਦੇਵੇ ਤਾਂ ਸੀਤਾ ਵਰਗੀ, ਸਿਦਕਵਾਨ ਗੁਣਵਾਨ ਹੋਵੇ, ਧਰਮੀ ਬਾਬਲ ਜਨਕ ਪਿਤਾ ਲਈ ਜੋ ਪੁੱਤਰੀ ਵਰਦਾਨ ਹੋਵੇ। ਧੀਆਂ ਪੁੱਤਰ ਗ੍ਰਹਿਸਤ ਬਾਗ ਲਈ ਦੋਵੇਂ ਹੀ ਫੁੱਲ ਕਲੀਆਂ ਨੇ, ਜੋ ਜੀਵਨ ਵਿੱਚ ਖੁਸ਼ੀਆਂ ਵੰਡਣ ਇਹ ਪਾਰਸ ਦੀਆਂ ਡਲੀਆਂ ਨੇ। ਐ ਪਰ ਰੱਬ ਤੋਂ ਬੇਮੁਖ ਪ੍ਰਾਣੀ, ਮਹਾਰਾਜ ਕਹਿੰਦੇ ਆ, ਐ ਪਰ ਰੱਬ ਤੋਂ ਬੇਮੁਖ ਪ੍ਰਾਣੀ ਧਰਮੀਆਂ ਲਈ ਤਲਵਾਰ ਬਣ। ਭਾਵ ਜਿਹੜੇ ਨਾਮ ਜਪਦੇ ਉਹਨਾਂ ਨੂੰ ਵੀ ਉਠਾਉਣ। ਐ ਪਰ ਰੱਬ ਤੋਂ ਬੇਮੁਖ ਪ੍ਰਾਣੀ, ਜਿਹੜੇ ਪਰਮਾਤਮਾ ਤੋਂ ਬੇਮੁਖ ਹੋਏ ਆ, ਜੋ ਧਰਮੀਆਂ ਲਈ ਤਲਵਾਰ ਬਣ, ਉਹ ਜ਼ਾਲਮ ਅਤੇ ਦਰਿੰਦੇ ਪਾਪੀ ਇਸ ਧਰਤੀ ਦਾ ਭਾਰ ਬਣ। ਜੇ ਰੱਬ ਬਖਸ਼ੇ ਧਰਮੀ ਬੱਚੇ ਤਾਂ ਰੱਬ ਦਾ ਸ਼ੁਕਰਾਨਾ ਕਰੀਏ। ਆਦਿ ਪੁਰਖ ਦੀ ਜੋਤੀ ਅੱਗੇ ਸਰਦਾ ਸੰਗ ਨਜ਼ਰਾਨਾ ਧਰੀਏ। ਸੁਖ ਬਖਸ਼ੇ ਜਿਨ੍ਹਾਂ ਦੀਆਂ ਸੀਸਾਂ, ਉਹ ਸੰਤ ਜਨਾਂ ਤੋਂ ਸਦਕੇ ਜਾਈਏ। ਆਪਣੀ ਕਿਰਤ ਕਮਾਈ ਵਿੱਚੋਂ ਗੁਰ ਚਰਨੀ ਦਸਵੰਧ ਪਹੁੰਚਾਈਏ। ਮਹਾਰਾਜ ਜੀ ਫਰਮਾਉਂਦੇ, ਸੁਖ ਬਖਸ਼ੇ ਜਿਨ੍ਹਾਂ ਦੀਆਂ ਸੀਸਾਂ, ਸੰਤ ਜਨਾਂ ਤੋਂ ਸਦਕੇ ਜਾਈਏ। ਆਪਣੀ ਕਿਰਤ ਕਮਾਈ ਵਿੱਚੋਂ ਗੁਰ ਚਰਨੀ ਦਸਵੰਧ ਪਹੁੰਚਾਈਏ। ਸ਼ਬਦ ਗੁਰੂ ਅਭਿਆਸ ਦੀ ਜੁਗਤੀ ਪੂਰਨ ਗੁਰ ਤੋਂ ਪ੍ਰਾਪਤ ਕਰੀਏ। ਚੱਲਦੀ ਰਹਿ ਸਵਾਸਾਂ ਦੀ ਮਾਲਾ ਜਿਉਂਦੇ ਜੀ ਭਵ ਸਾਗਰ ਤਰੀਏ। ਜੋ ਬ੍ਰਹਮੰਡੇ ਸੋਈਓ ਪਿੰਡੇ ਗਿਆਨ ਨਾਥ ਜੀ ਗੁਰ ਸਮਝਾ ਗਏ। ਆਪਣੀ ਪੂਰਨ ਜੋਤੀ ਦੇ ਸੰਗ ਲੱਖਾਂ ਬੁਝੇ ਹੋਏ ਦੀਪ ਜਗਾ ਗਏ। ਗਿਆਨ ਨਾਥ ਸਮਰੱਥ ਸਤਿਗੁਰੂ, ਕਰਨ ਕਰਾਵਣਹਾਰ ਸਤਿਗੁਰੂ। ਭਗਤ ਜਨਾਂ ਦੇ ਅੰਗ ਸੰਗ ਹਰਦਮ ਪੌਣਾਂ ਦੇ ਅਸਵਾਰ ਸਤਿਗੁਰੂ। ਜੋ ਮੰਗੋ ਵਰਦਾਨ ਬਖਸ਼ ਦੇ ਦਿਲ ਦੀਆਂ ਜਾਣਨ ਹਾਰ ਸਤਿਗੁਰੂ। ਸਿਦਕ ਬਾਨਾਂ ਨੂੰ ਬਖਸ਼ੀ ਜਾਂਦੇ ਖੁਸ਼ੀਆਂ ਦੇ ਭੰਡਾਰ ਸਤਿਗੁਰੂ। ਕਲਯੁਗ ਅੰਦਰ ਪ੍ਰਗਟ ਹੋਏ ਗੁਰੂ ਵਾਲਮੀਕ ਦੀ ਜੋਤ ਸਤਿਗੁਰੂ। ਆਦਿ ਪੁਰਖ ਦੀ ਕੰਨਾਂ ਅੰਦਰ ਗਏ ਹਨ ਬਖਸ਼ ਸਰੋਤ ਸਤਿਗੁਰੂ। ਵਾਲਮੀਕ ਭਗਵਾਨ ਦਾ ਤੀਰਥ ਪ੍ਰਗਟ ਕਰ ਮਹਾਰਾਜ ਸਤਿਗੁਰੂ। ਆਦਿਵਾਸੀਆਂ ਦੇ ਸਿਰ ਧਰ ਗਏ ਰਾਜ ਭਾਗ ਦਾ ਤਾਜ ਸਤਿਗੁਰੂ। ਸ਼ਬਦ ਗੁਰੂ ਚੋਂ ਬਖਸ਼ਿਸ਼ ਕਰਕੇ ਰਹਿਮਤ ਦੀ ਬਰਸਾਤ ਸਤਿਗੁਰੂ। ਪੂਰਨ ਦੇ ਹੱਥ ਬਖਸ਼ ਗਏ ਨੇ ਹੱਥੀਂ ਕਲਮ ਦਵਾਤ ਸਤਿਗੁਰੂ। ਦੋਹਰਾ। ਕੁੜਮਾਏ ਕੁੜਮਾਈ ਲੈ ਕੇ ਆਦਿ ਪੁਰਖ ਪ੍ਰਭੂ ਢੋ ਟਕਾਇਆ। ਜਨਮ ਜਨਮ ਦੇ ਵਿਛੜੇ ਮਿਲ ਪਏ ਪੂਰਨ ਸਤਿਗੁਰੂ ਮੇਲ ਕਰਾਇਆ। ਧੰਨ ਗੁਰੂ ਗਿਆਨਨਾਥ ਮਹਾਰਾਜ ਜੀ 874 ਅੰਗ ਵਿੱਚ ਫਰਮਾਉਂਦੇ, ਕੁੜਮ ਆਏ ਕੁੜਮਾਈ ਲੈ ਕੇ ਆਦਿ ਪੁਰਖ ਪ੍ਰਭੂ ਢੋ ਟਕਾਇਆ। ਜਨਮ ਜਨਮ ਦੇ ਵਿਛੜੇ ਮਿਲ ਪਏ ਪੂਰਨ ਸਤਿਗੁਰੂ ਮੇਲ ਕਰਾਇਆ। ਕਿਉਂਕਿ ਪ੍ਰਮਾਤਮਾ ਜਨਮਾਂ ਜਨਮਾਂ ਦੇ ਵਿਛੜੇ ਹੁੰਦੇ ਜਿਹੜੇ ਤੀਵੀਂ ਆਦਮੀ।
ਫੇਰ ਮਹਾਰਾਜ ਜੀ ਫੇਰ ਮੇਲ ਲੈਂਦਾ। ਜਨਮ ਜਨਮ ਦੇ ਵਿਛੜੇ ਮਿਲ ਪਏ, ਪੂਰਨ ਸਤਿਗੁਰੂ ਮੇਲ ਕਰਾ। ਜਿੱਥੇ ਵੀ ਮਹਾਰਾਜ ਸੰਜੋਗ ਵੀ ਉੱਥੇ ਹੀ ਹੁੰਦਾ, ਜੋ ਮਰਜ਼ੀ ਕਰ ਲਵੇ ਬੰਦਾ। ਸੱਚੇ ਪਾਤਸ਼ਾਹ ਜੀ ਕਹਿੰਦੇ ਜਨਮ ਜਨਮ ਦੇ ਵਿਛੜੇ ਹੁੰਦੇ ਆ, ਜੇ ਤੀਵੀਂ ਆਦਮੀ ਮਿਲਦੇ ਆ, ਉਹ ਮਹਾਰਾਜ ਕਹਿੰਦੇ ਜਨਮਾਂ ਜਨਮਾਂ ਦੇ ਵਿਛੜੇ ਮਿਲ ਪਏ, ਪੂਰਨ ਸਤਿਗੁਰੂ ਮੇਲ ਕਰਾਇਆ। ਜਿਵੇਂ ਲੋੜ ਕਿਨਾਰਿਆਂ ਦੀ ਹੈ ਨਹਿਰਾਂ ਤੇ ਦਰਿਆਵਾਂ ਤਾਈਂ, ਲੋੜ ਜਿਵੇਂ ਤਰਤੀਬ ਦੀ ਹੁੰਦੀ ਸ਼ਹਿਰਾਂ ਤੇ ਗਰਿਆਵਾਂ ਤਾਈਂ। ਮਹਾਰਾਜ ਕਹਿੰਦੇ ਜਿਵੇਂ ਲੋੜ ਕਿਨਾਰਿਆਂ ਦੀ ਹੈ ਨਹਿਰਾਂ ਤੇ ਦਰਿਆਵਾਂ ਤਾਈਂ, ਲੋੜ ਜਿਵੇਂ ਤਰਤੀਬ ਦੀ ਹੁੰਦੀ ਸ਼ਹਿਰਾਂ ਤੇ ਗਰਿਆਵਾਂ ਤਾਈਂ। ਲੋੜ ਜਿਵੇਂ ਪਿਆਰਾਂ ਦੀ ਹੁੰਦੀ ਬੱਚਿਆਂ ਬਿਰਧ ਜਵਾਨਾਂ ਤਾਈਂ, ਲੋੜ ਜਿਵੇਂ ਖੁਸ਼ੀਆਂ ਦੀ ਹੁੰਦੀ ਨਿਰਧਨਾਂ ਤੇ ਧਨਵਾਨਾਂ ਤਾਈਂ। ਸੰਤ ਜਨਾਂ ਨੂੰ ਲੋੜ ਜਿਸ ਤਰ੍ਹਾਂ ਈਸ਼ਵਰ ਦਿਆਂ ਖੁਮਾਰਾਂ ਦੀ ਹੈ, ਇਹ ਸ਼ਬਦ ਗੁਰੂ ਸੰਗ ਆਦਿ ਪੁਰਖ ਦਿਆ ਰਹਿੰਦੀ ਲੋੜ ਦੀਦਾਰਾਂ ਦੀ ਹੈ। ਲੋੜ ਜਿਸ ਤਰ੍ਹਾਂ ਗ੍ਰਹਿਸਤੀਆਂ ਤਾਈਂ ਸਾਕਾਂ ਰਿਸ਼ਤੇਦਾਰਾਂ ਦੀ ਹੈ, ਸਾਦੀਆਂ ਗਮੀਆਂ ਦੁੱਖ ਸੁੱਖ ਵੇਲੇ ਲੋੜ ਜਿਵੇਂ ਪਰਿਵਾਰਾਂ ਦੀ ਹੈ। ਵਿਆਹ ਛੁਹਾਰੇ ਕੁੜਮਾਚਾਰੀਆ ਜਗਤ ਰਚਾਉਂਦਾ ਲੀਲਾ ਹੈ, ਜੋੜ ਜੋੜਦਾ ਈਸ਼ਵਰ ਅਰਸੀ ਮਾਂ ਪਿਓ ਸਿਰਫ ਵਸੀਲਾ ਹੈ। ਸੱਚੇ ਪਾਤਸ਼ਾਹ ਜੀ ਕਹਿੰਦੇ ਜੋੜ ਪਰਮਾਤਮਾ ਪਹਿਲੋਂ ਜੋੜੇ ਹੁੰਦੇ ਉਹਨੇ, ਮਾਂ ਪਿਓ ਤਾਂ ਸਿਰਫ ਵਸੀਲਾ, ਵਸੀਲਾ ਮਾਨਾ ਪਾਲਣ ਵਾਲਾ, ਸਿਰਫ ਮਾਤਾ ਪਿਤਾ ਤਾਂ ਧੀਆਂ ਪੁੱਤਰਾਂ ਨੂੰ ਪਾਲਣ ਵਾਲਾ ਹੀ ਆ। ਮਹਾਰਾਜ ਜੋੜ ਪਹਿਲੋਂ ਹੀ ਜੋੜਦਾ। ਮਹਾਰਾਜ ਜੀ ਫਰਮਾਉਂਦੇ ਆ, ਕਹਿੰਦੇ ਨੇ ਵਿਆਹ ਛੁਹਾਰੇ ਕੁੜਮਾਚਾਰੀਆ ਜਗਤ ਰਚਾਉਂਦਾ ਲੀਲਾ। ਜਗਤ ਨੇ ਭਾਵ ਮਾਤਾ ਪਿਤਾ ਨੇ ਵਿਆਹ ਰਚਤਾ, ਲੀਲਾ ਰਚਾਤੀ। ਜੋੜ ਜੋੜਦਾ ਈਸ਼ਵਰ ਅਰਸੀ ਮਾਂ ਪਿਓ ਸਿਰਫ ਵਸੀਲਾ ਹੈ, ਮਾਂ ਪਿਓ ਸਿਰਫ ਪਾਲਣ ਵਾਲੀ ਆ। ਜੋੜ ਪਰਮਾਤਮਾ ਨੇ ਪਹਿਲੋਂ ਜੋੜੇ, ਜਿੱਥੇ ਜੋੜੇ ਆ ਉੱਥੇ ਹੀ ਹੋਣੇ, ਜੋ ਮਰਜ਼ੀ ਹੋ ਜਾਏ। ਜੇ ਵੀ ਗਲਤ ਵੀ ਹੋ ਜਾਏ ਫੇਰ ਹਟ ਕੇ ਪਿਆਰੀ ਸਾਧ ਸੰਗਤ ਜੀ ਫੇਰ ਜੋੜਦੇ ਆ। ਮਹਾਰਾਜ ਕਹਿੰਦੇ ਉੱਥੇ ਜੋੜਨੇ ਜੋੜ ਜਿੱਥੇ ਪਰਮਾਤਮਾ ਨੇ ਪਹਿਲੋਂ ਜੋੜੇ, ਮਾਂ ਪਿਓ ਸਿਰਫ ਪਾਲਣ ਵਾਲੇ ਹੀ ਆ, ਪਾਲਣ ਪੋਸ਼ਣ ਵਾਲੇ ਹੀ ਆ। ਮਹਾਰਾਜ ਜੀ ਫਰਮਾਉਂਦੇ ਜੋੜ ਜੋੜਦਾ ਈਸ਼ਵਰ ਅਰਸੀ ਮਾਂ ਪਿਓ ਸਿਰਫ ਵਸੀਲਾ ਹੈ। ਰਸਮਾਂ ਅਤੇ ਰਿਵਾਜ ਸਦੀਵੀ ਬਖਸ਼ੇ ਗਏ ਵਰਦਾਨ ਉਵੇਂ, ਆਦ ਕਵੀ ਤਰੇ ਕਾਲ ਦਰਸੀ ਵੱਧਾ ਆਪ ਵਿਧਾਨ ਜਿਵੇਂ। ਪਿਛਲੇ ਜਨਮ ਦੇ ਕਰਮ ਪ੍ਰਾਣੀ ਇਹ ਜਨਮ ਵਿੱਚ ਭੋਗ ਰਿਹਾ ਹੈ, ਜੋ ਕੁਝ ਬੀਜਿਆ ਹੱਥੀਂ ਆਪਣੀ ਚੋਗੇ ਥੇ ਉਹ ਚੋਗ ਰਿਹਾ ਹੈ। ਜੋ ਕੁਝ ਮਹਾਰਾਜ ਕਹਿੰਦੇ ਬੀਜਿਆ ਉਹ ਹੱਥੀਂ ਆਪਣੀ ਚੋਗ ਚੋਗ ਰਿਹਾ ਹੈ। ਚੋਗ ਚੁਗਦੇ ਹਾਂ ਆਪਾਂ, ਜਿੱਥੇ ਸਾਡੀ ਖਿੱਲਰੀ ਆ ਉੱਥੋਂ ਹੀ ਖਾਣੀ ਆ, ਨਹੀਂ ਤਾਂ ਮਹਾਰਾਜ ਕਹਿੰਦੇ ਇੱਕ ਦਾਣਾ ਨਹੀਂ ਆਪਣੀ ਮਰਜ਼ੀ ਨਾਲ ਖਾ ਸਕਦਾ। ਜਿੱਥੇ ਤੇਰਾ ਲਿਖਿਆ ਉੱਥੇ ਖਾਣਾ, ਜਹਾਂ ਦਾਣਾ ਤਹਾਂ ਖਾਣਾ। ਰਿਜ਼ਕ ਧੱਕੇ ਦੇ, ਰਿਜ਼ਕ ਧੱਕੇ ਦੇ ਕੇ ਮਹਾਰਾਜ ਕਹਿੰਦੇ ਜਿੱਥੇ ਦਾਣਾ ਉੱਥੇ ਪਹੁੰਚਾ ਦਿੰਦਾ। ਬਾਹਰਲੇ ਮੁਲਕਾਂ ਜਿੱਥੇ ਵੀ ਜਾਣਾ, ਉੱਥੇ ਦਾਣਾ ਚੁਗਿਆ ਹੋਵੇ, ਖਿਲਰਿਆ ਹੋਵੇ, ਉਹ ਚੁਗਣਾ ਪੈਂਦਾ। ਮਹਾਰਾਜ ਕਹਿੰਦੇ ਆ ਜੋ ਕੁਝ ਬੀਜਿਆ ਹੱਥੀਂ ਆਪਣੀ ਚੋਗ ਇੱਥੇ ਉਹ ਚੋਗ ਰਿਹਾ ਹੈ। ਜਗਤ ਪਿਤਾ ਬ੍ਰਹਮੰਡ ਦਾ ਮਾਲਕ ਆਦਿ ਪੁਰਖ ਚੋਜ ਕਰੇ, ਜੋ ਨਾ ਸਮਝ ਕਿਸੇ ਦੀ ਆਵੇ ਚਮਤਕਾਰ ਪ੍ਰਭੂ ਰੋਜ਼ ਕਰੇ। ਮਹਾਰਾਜ ਕਹਿੰਦੇ ਪ੍ਰਮਾਤਮਾ ਚਮਤਕਾਰ ਰੋਜ਼ ਹੀ ਕਰ ਰਿਹਾ, ਪਰ ਸਾਨੂੰ ਸਮਝ ਨਹੀਂ ਆ ਰਹੀ। ਆਪ ਖਿਡਾਰੀ ਆਪ ਖਿਡਾਉਣਾ, ਪਲ ਪਲ ਐਸਾ ਖੇਲ ਕਰੇ। ਆਪ ਹੀ ਕਰਨ ਵਾਲਾ, ਆਪ ਹੀ ਖਿਡਾਉਣ ਵਾਲਾ, ਆਪ ਹੀ ਖੇਲਣ ਵਾਲਾ। ਆਪ ਖਿਡਾਰੀ ਆਪ ਖਿਡਾਉਣਾ, ਪਲ ਪਲ ਐਸਾ ਖੇਲ ਕਰੇ, ਜਿਸ ਦੇ ਭਾਗ ਜਗਾਉਣੇ ਉਸ ਦਾ ਸੰਤ ਜਨਾ ਸੰਗ ਮੇਲ ਕਰੇ। ਮਹਾਰਾਜ ਕਹਿੰਦੇ ਜਿਨ੍ਹਾਂ ਦੇ ਭਾਗ ਜਗਾਉਣੇ ਉਹਨਾਂ ਦਾ ਸੰਤ ਜਨਾ ਸੰਗ ਮੇਲ ਕਰੇ। ਮਹਾਰਾਜ ਤਾਂਹੀਓ ਗੁਰੂ ਸੱਚੇ ਪਾਤਸ਼ਾਹ ਮਹੀਨੇ ਬਾਅਦ ਸੰਗਤਾਂ ਜਾਂਦੀਆਂ ਸੰਤਾਂ ਦਾ ਮੇਲ ਕਰਨ ਵਾਸਤੇ ਵੀ ਜਿਹਦੇ ਭਾਗ ਜਗਾਉਣੇ ਆ। ਜਿਸ ਦੇ ਭਾਗ ਜਗਾਉਣੇ ਉਸ ਦਾ ਸੰਤ ਜਨਾ ਸੰਗ ਮੇਲ ਕਰੇ। ਇਹ ਸ਼ਬਦ ਗੁਰੂ ਦੀ ਮਹਿਮਾ ਨਿਆਰੀ, ਇਹ ਵੇਦਾਂ ਫਰਮਾਇਆ ਹੈ। ਰਿਸ਼ੀਆਂ ਗੁਰੂਆਂ ਅਵਤਾਰਾਂ ਨੇ ਸ਼ਬਦੋਂ ਈਸ਼ਵਰ ਪਾਇਆ ਹੈ। ਜਿੰਨੇ ਵੀ ਅਵਤਾਰਾਂ ਨੇ, ਰਿਸ਼ੀਆਂ ਗੁਰੂਆਂ ਅਵਤਾਰਾਂ ਨੇ ਸ਼ਬਦ ਵਿੱਚੋਂ ਈਸ਼ਵਰ ਨੂੰ ਪਾਇਆ ਹੈ। ਪਰ ਅਸੀਂ ਮੰਨਦੇ ਨਹੀਂ ਪਿਆਰੀ ਸਾਧ ਸੰਗਤ ਜੀ, ਅਸੀਂ ਕਿਸੇ ਦੀ ਗੱਲ ਨਾ ਗ੍ਰੰਥਾਂ ਦੀ, ਨਾ ਸੰਤਾਂ ਦੀ, ਨਾ ਮਹੰਤਾਂ ਦੀ ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਅਵਤਾਰਾਂ ਦੀ। ਰਿਸ਼ੀਆਂ ਗੁਰੂਆਂ ਅਵਤਾਰਾਂ ਨੇ ਸ਼ਬਦੋਂ ਹੀ ਈਸ਼ਵਰ ਨੂੰ ਪਾਇਆ ਹੈ। ਸ਼ਬਦ ਗੁਰੂ ਜੇ ਪੂਰਨ ਮਿਲ ਜਾਏ, ਬੰਦਾ ਬ੍ਰਹਮ ਦੀ ਜੋਤ ਬਣੇ, ਆਦਿ ਪੁਰਖ ਦੀ ਬਣੇ ਆਤਮਾ, ਰੱਬ ਦੀ ਸ਼ਬਦ ਸਰੋਤ ਬਣੇ। ਸ਼ਬਦ ਗੁਰੂ ਤੋਂ ਪੂਰਨ ਜੇ ਮਿਲ ਜਾਵੇ ਨਾ, ਸੱਚਾ ਪੂਰਾ ਸ਼ਬਦ, ਪੂਰਾ ਪ੍ਰਭੂ ਰਾਧਿਆ, ਪੂਰਾ ਜਾ ਕਾ ਨਾਉ ਨਾਨਕ ਪੂਰਾ ਪਾਇਆ, ਪੂਰੇ ਕੇ ਗੁਣ ਗਾਓ। ਜਿਹੜਾ ਪੂਰਾ ਉਹਦੇ ਗੁਣ ਗਾਓ। ਮਹਾਰਾਜ ਕਹਿੰਦੇ ਸ਼ਬਦ ਗੁਰੂ ਜੇ ਪੂਰਨ ਮਿਲ ਜਾਏ, ਬੰਦਾ ਬ੍ਰਹਮ ਦੀ ਜੋਤ ਬਣੇ, ਆਦਿ ਪੁਰਖ ਦੀ ਬਣੇ ਆਤਮਾ, ਰੱਬ ਦੀ ਸ਼ਬਦ ਸਰੋਤ ਬਣੇ। ਇਹ ਸ਼ਬਦ ਗੁਰੂ ਸੰਗ ਸੁਰਤ ਜੋੜ ਕੇ ਜਦ ਪੂਰਨ ਸੰਤ ਸਮਾਧੀ ਲਾਵੈ, ਕਰੇ ਜਗਤ ਪਰ ਦਖਣਾ ਉਸ ਦੀ, ਬ੍ਰਹਮੰਡ ਉਸ ਦੀ ਮਹਿਮਾ ਗਾਵੈ। ਧੀ ਦਾ ਦਾਨ ਮਹਾਨ ਜੱਗ ਹੈ, ਇਹ ਆਦਿ ਸਮੇਂ ਰਿਸ਼ੀਆਂ ਫਰਮਾਇਆ। ਉਹ ਸੰਸਾਰ ਆਦਿ ਸਮੇਂ ਤੋਂ ਜਗਤ ਗ੍ਰਹਿਸਤੀ ਮਨ ਦਾ ਆਇਆ। ਮਹਾਰਾਜ ਕਹਿੰਦੇ ਧੀ ਦਾ ਦਾਨ ਮਹਾਨ ਜਾਗਿਆ।
ਇਹ ਆਦਿ ਸਮੇਂ ਰਿਸ਼ੀਆਂ ਫਰਮਾਇਆ, ਉਸ ਅਨੁਸਾਰ ਆਦਿ ਸਮੇਂ ਤੋਂ ਜਗਤ ਗ੍ਰਸਤੀ ਮੰਨਦਾ ਆਇਆ। ਵਿਆਹ ਤੋਂ ਪਹਿਲਾਂ ਸ਼ਗਨ ਛੁਹਾਰਾ, ਆਦਿ ਸਮੇਂ ਜੋ ਰਸਮਾਂ ਬਣੀਆਂ, ਗ੍ਰਹਿਤ ਬਾਗ ਰਹਿ ਹਰਿਆ ਭਰਿਆ, ਰੱਬ ਬਖਸ਼ੇ ਪਿਆਰਾਂ ਦੀਆਂ ਕਣੀਆਂ। ਸੂਰਜ ਚੜ੍ਹਨੋਂ ਪਹਿਲਾਂ ਜਿਵੇਂ ਸੂਰਜ ਆਪਣੀ ਲਾਲੀ ਵੰਡਦਾ ਏ, ਫਲ ਲੱਗਣ ਤੋਂ ਪਹਿਲਾਂ ਜਿਵੇਂ ਬੂਰ ਰੁੱਖਾਂ ਦਾ ਮਹਿਕਾਂ ਵੰਡਦਾ ਏ, ਇਸੇ ਤਰ੍ਹਾਂ ਵਿਆਹ ਤੋਂ ਪਹਿਲਾਂ ਸ਼ਗਨ ਛੁਹਾਰੇ ਪੈਂਦੇ ਆਏ। ਆਦਿ ਕਵੀ ਜੋ ਗ੍ਰਹਿਸਤੀਆਂ ਖਾਤਰ ਜੋ ਰੱਬੀ ਰਸਮ ਰਿਵਾਜ ਬਣਾਏ। ਧੀ ਨੂੰ ਘਰ ਵਿੱਚ ਰੱਖ ਨਹੀਂ ਸਕਿਆ ਸ਼ਹਿਨਸ਼ਾਹ ਨਿਰਧਨ ਅਵਤਾਰ, ਇਹ ਬੰਧਨ ਪ੍ਰਕਿਰਤੀ ਦਾ ਹੈ ਆਦਿ ਪੁਰਖ ਦਾ ਚਮਤਕਾਰ। ਮਹਾਰਾਜ ਕਹਿੰਦੇ ਧੀ ਨੂੰ ਘਰ ਵਿੱਚ ਨਹੀਂ ਰੱਖ ਸਕਿਆ ਕੋਈ, ਭਾਵੇਂ ਸ਼ਹਿਨਸ਼ਾਹ ਭਾਵੇਂ ਨਿਰਧਨ ਗਰੀਬ ਆ ਕੋਈ ਬਾਦਸ਼ਾਹ, ਨਹੀਂ ਰੱਖ ਸਕਿਆ, ਧੀ ਨੂੰ ਘਰ ਵਿੱਚ ਰੱਖ ਨਹੀਂ ਸਕਿਆ ਸ਼ਹਿਨਸ਼ਾਹ ਨਿਰਧਨ ਅਵਤਾਰ, ਇਹ ਬੰਧਨ ਪ੍ਰਕਿਰਤੀ ਦਾ ਹੈ ਆਦਿ ਪੁਰਖ ਦਾ ਚਮਤਕਾਰ। ਮਾਂ ਦੀ ਨਿੱਕੀ ਕੁੱਖ ਦੇ ਅੰਦਰ ਧੀ ਦਾ ਹੋ ਗੁਜ਼ਾਰਾ ਜਾਂਦਾ ਹੈ, ਪਰ ਰਹਿਣਾ ਪਿਓ ਦੇ ਮਹਿਲਾਂ ਅੰਦਰ ਧੀ ਲਈ ਭਾਰਾ ਹੋ ਜਾਂਦਾ ਹੈ। ਮਹਾਰਾਜ ਕਹਿੰਦੇ ਮਾਂ ਦੀ ਨਿੱਕੀ ਜਿਹੀ ਕੁੱਖ ਦੇ ਵਿੱਚੋਂ ਧੀ ਦਾ ਗੁਜ਼ਾਰਾ ਹੋ ਜਾਂਦਾ 9 ਮਹੀਨੇ, ਧੀ ਦਾ ਹੋ ਗੁਜ਼ਾਰਾ ਜਾਂਦਾ ਹੈ, ਪਰ ਰਹਿਣਾ ਪਿਓ ਦੇ ਮਹਿਲਾਂ ਅੰਦਰ ਧੀ ਲਈ ਭਾਰਾ ਹੋ ਜਾਂਦਾ ਹੈ। ਇਹ ਦੁਨੀਆ ਭਰ ਦੇ ਹਰ ਗ੍ਰਹਿਸਤੀ ਨੂੰ ਦਿਲ ਨਾਲ ਦਿਲ ਵਟਾਉਣਾ ਪੈਂਦਾ, ਧੀ ਨੂੰ ਦੇ ਕੇ ਪੁੱਤ ਪਰਾਇਆ ਆਪਣਾ ਪੁੱਤ ਬਣਾਉਣਾ ਪੈਂਦਾ। ਧੀ ਨੂੰ ਦੇ ਕੇ ਪੁੱਤ ਪਰਾਇਆ ਆਪਣਾ ਪੁੱਤ ਬਣਾਉਣਾ ਪੈਂਦਾ। ਧੀ ਨੂੰ ਪੁੱਟ ਕੇ ਵਾਂਗ ਪਨੀਰੀ ਦੂਜੇ ਥਾਂ ਤੇ ਲਾਉਣਾ ਪੈਂਦਾ। ਇਹ ਰਿਸ਼ੀਆਂ ਨੇ ਰੀਤ ਚਲਾਈ, ਇਸ ਨੂੰ ਤੋੜ ਚੜਾਉਣਾ ਪੈਂਦਾ। ਮਹਾਰਾਜ ਕਹਿੰਦੇ ਧੀ ਨੂੰ ਪੁੱਟ ਕੇ ਵਾਂਗ ਪਨੀਰੀ, ਜਿੱਦਾਂ ਪਨੀਰੀ ਬੀਜ ਲੈਂਦੇ ਉਹ ਪੁੱਟ ਕੇ ਪਤਾ ਨਹੀਂ ਕਿੱਥੇ ਕਿੱਥੇ ਜਾ ਕੇ ਵੇਚ ਕੇ ਆਉਣੀ ਆ, ਇੱਦਾਂ ਹੀ ਧੀ ਨੂੰ ਵੀ ਪੁੱਟ ਕੇ ਵਾਂਗ ਪਨੀਰੀ ਦੇ ਵਾਂਗੂ ਪੁੱਟ ਕੇ ਦੂਜੇ ਥਾਂ ਤੇ ਲਾਉਣਾ ਪੈਂਦਾ। ਇਹ ਰਿਸ਼ੀਆਂ ਨੇ ਰੀਤ ਚਲਾਈ, ਇਸ ਨੂੰ ਤੋੜ ਚੜਾਉਣਾ ਪੈਂਦਾ। ਗੰਢਣ ਦੇ ਲਈ ਖੂਨ ਦੇ ਰਿਸ਼ਤੇ ਜੱਗ ਵਿੱਚ ਸਾਂਝ ਬਣਾਉਣੀ ਪੈਂਦੀ। ਪਿਆਰ ਧੁਰਾ ਹੈ ਮਾਨਵਤਾ ਦਾ, ਇਹ ਜੀਵਨ ਜੋਤ ਜਗਾਉਣੀ ਪੈਂਦੀ। ਪਰ ਸਾਧੂ ਸੰਤ ਫਕੀਰ ਤੇ ਜੋਗੀ ਆਪ ਸਦਾ ਲਈ ਧੂਣੀਆਂ ਤਪਦੇ, ਜਗਤ ਜਲੰਦੇ ਭਿਆਨਕ ਦੇ ਲਈ ਜਾਪ ਸਦਾ ਭਗਵਾਨ ਦਾ ਜਪਦੇ। ਰਹਿ ਕੇ ਆਪ ਸਦਾ ਬ੍ਰਹਮਚਾਰੀ, ਕੁੱਲ ਜੀ ਬ੍ਰਹਮ ਦੇ ਬੁੱਤ ਸਮਝਦੇ, ਜਗਤ ਬਾਗ ਰਹੇ ਕੁਲ ਫੁੱਲ ਕਲੀਆਂ ਆਪਣੇ ਧੀਆਂ ਪੁੱਤ ਸਮਝਦੇ। ਧੰਨ ਧੰਨ ਸਤਿਗੁਰੂ ਗਿਆਨ ਨਾਥ ਜੀ, ਜੋ ਪਰਤੱਖ ਈਸ਼ਵਰੀ ਜੋਤ। ਵਾਲਮੀਕ ਭਗਵਾਨ ਜੀ, ਦੁਨੀਆ ਰਹੇ ਬਖਸ਼ ਸਰੋਤ। ਤ੍ਰੈ ਲੋਕੀ ਦੀਆਂ ਜਿੰਨੀਆਂ ਦਾਤਾਂ, ਭਗਤ ਮੰਗਣ ਜੋ ਸ਼ਰਧਾਵਾਨ, ਪੂਰਨ ਸਤਿਗੁਰੂ ਬਖਸ਼ੀ ਜਾਂਦਾ, ਜਾਣੀ ਜਾਣ ਸਦਾ ਅੰਗ ਪਾਲ। ਕਿਉਂਕਿ ਪ੍ਰਮਾਤਮਾ ਜਾਣੀ ਜਾਣ ਸਦਾ ਅੰਗ ਪਾਲ। ਸ਼੍ਰੀ ਗੁਰੂ ਵਾਲਮੀਕ ਕੀ ਜੈ। ਬੋਲੋ ਰੇ ਭਾਈ ਸਭ ਸੰਤਨ ਕੀ ਜੈ।